ਹੈ ਬੁਲਾਓ ਅਗਲਾ ਨਾਮ। ਬੱਲੇ ਮਨਪ੍ਰੀਤ ਸਿੰਘ, ਮੁਬਾਰਕਾਂ। ਕਿਹੜਾ ਏਰੀਆ ਤੇਰਾ?
ਸੰਗਰੂਰ।
ਸੰਗਰੂਰ। ਇਹਨੂੰ ਸੰਗਰੂਰ ਜੇਲ੍ਹ ਦੀ ਭੇਜ।
ਲੁਧਿਆਣਾ।
ਲੁਧਿਆਣੇ ਨਹੀਂ, ਸੰਗਰੂਰ ਜਾਣਾ, ਸੰਗਰੂਰ ਭੇਜ ਦਿੰਦੇ ਇਹਨੂੰ। ਅੱਛਾ, ਉਹ ਠੀਕ ਠੀਕ।
ਪਹਿਲਾਂ ਆਇਆ।
ਆਓ ਜੀ ਬਾਬਾ ਜੀ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਔਰ ਵੀ
ਕਿਹੜਾ ਏਰੀਆ? ਹੁਸ਼ਿਆਰਪੁਰ। ਠੀਕ ਹੈ। ਉੱਥੇ ਹੈਗੀ ਵੈਕੈਂਸੀ ਹੁਸ਼ਿਆਰਪੁਰ? ਕਿੱਥੇ ਕੀਤਾ?
ਜਿੱਥੇ
ਹਾਂ, ਪਤਾ ਕਰ ਲਿਓ ਜੇ ਉੱਥੇ ਸੈਂਕਸ਼ਨ ਪੋਸਟ ਹੋਈ ਫਿਰ ਉੱਥੇ। ਹਾਂ, ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਫੌਜੀ। ਲਓ। ਚੰਗੇ ਬੇਟਾ। ਠੀਕ ਹੈ, ਸੰਗਰੂਰ ਵਾਲੇ ਜ਼ਿਆਦੇ ਆਏ ਆ ਹੈ। ਸੰਗਰੂਰ ਵਾਲੇ ਇੰਟੈਲੀਜੈਂਟ ਆ। ਤੁਹਾਡਾ ਬਹੁਤ ਕਿਹੜਾ ਏਰੀਆ? ਮਾਨਸਾ। ਮੁਬਾਰਕਾਂ ਬਹੁਤ ਬਹੁਤ।
1800 ਉੱਥੇ ਮੇਨ ਪੋਸਟ ਹੈ।
ਹਾਂਜੀ ਹਾਂਜੀ, ਆਓ ਜੀ। ਕਿਹੜਾ ਏਰੀਆ ਬਹੁਤ? ਮੁਬਾਰਕਾਂ ਬਹੁਤ ਬਹੁਤ।
ਕ੍ਰਿਸ਼ਨ ਸਿੰਘ ਸਰ।
ਇਹ ਫਿਰੋਜ਼ਪੁਰ 'ਚ ਖਾਲੀ ਹੈਗੀ, ਤੈਨੂੰ ਫਿਰੋਜ਼ਪੁਰ ਭੇਜ। ਹਾਂ, ਕਰ ਦਾਂਗੇ, ਕਰ ਦਾਂਗੇ, ਹੋ ਜਾਊ। ਆਓ ਜੀ, ਮੁਬਾਰਕਾਂ ਪੁੱਤਰਾ। ਕਲਰਕ ਹੈ ਮੁੰਡਾ। ਮੁਬਾਰਕਾਂ ਬਹੁਤ ਬਹੁਤ।
ਪਰਸਦੀਪ।
ਆਓ।
ਰਾਜੇ।
ਕਲਰਕ ਹੈ ਪੁੱਤਰਾ ਹੈ, ਸੇਵਾਦਾਰ, ਠੀਕ ਹੈ। ਕੰਗ੍ਰੈਚੁਲੇਸ਼ਨ ਜੀ।
ਦੇਵ ਕੁਮਾਰ।
ਆਜੋ, ਇੱਕ ਗਰੁੱਪ ਫੋਟੋ ਕਰ ਲਈਏ ਸਾਰੇ। ਆਜੋ, ਹਾਂ, ਆਜੋ ਸਾਰੇ, ਆਜੋ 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 ਆਜੋ। ਤੇ ਅੱਧੇ ਕੁ ਇੱਧਰ ਆਜੋ ਮੇਰੇ ਛੋਟੇ ਵੀਰ। ਹਾਂ, ਆਜੋ।
ਅੱਧੇ ਅੱਧੇ ਹੋ ਜਾਓ, ਬਰਾਬਰ ਜਿਹਾ ਹੋ ਜਾਓ ਕੰਮ। ਇਹ ਪੁੱਤ ਇੱਧਰ ਆ ਜਾ, ਉਧਰਲੇ ਪਰਲੇ ਬੰਨੇ ਹੋ ਜਾ। ਇਹ ਉਹ ਪਰਲੇ ਬੰਨੇ ਆ ਜਾ, ਉਧਰ ਟੇਬਲ ਦੇ ਨਾਲ ਆ ਜਾ। ਹਾਂ, ਤੂੰ ਭਲਵਾਨ ਇੱਥੇ ਆ ਜਾ ਲੱਗ। ਆ ਜਾਓ, ਆ ਜਾਓ। ਤੂੰ ਵੀ ਪੁੱਤ ਇੱਧਰ ਆ ਜਾਵੇ, ਇੱਧਰ ਆ ਜਾਣੀ ਤੇਰੀ ਫੋਟੋ। ਇਹਦੇ ਨਾਲ ਆ ਜਾ ਮੁੰਡੇ। ਚਲੋ ਚਲੋ ਜੀ, ਮੁਬਾਰਕਾਂ ਵੀ ਸਾਰਿਆਂ ਨੂੰ। ਤੇ ਐ ਮਿਹਨਤ ਨਾਲ ਤਨਦੇਹੀ ਨਾਲ ਕੰਮ ਕਰਨਾ, ਇਹ ਡਿਪਾਰਟਮੈਂਟ ਜਿੱਥੇ ਆਪਾਂ ਲੋਕਾਂ ਨੂੰ ਸੁਧਾਰ ਕੇ ਭੇਜਣਾ ਹੁੰਦਾ, ਠੀਕ ਹੈ ਜੀ। ਤੇ ਤੁਸੀਂ ਜਿਹੜੀਆਂ ਟੀਚਰਾਂ ਭਰਤੀ ਹੋਏ ਆ ਬੱਚੇ ਬੱਚੀਆਂ, ਤੇ ਤੁਸੀਂ ਵੀ ਸਾਰਿਆਂ ਨੇ ਉੱਥੇ ਪੜ੍ਹਾਉਣਾ ਵੀ ਆ ਤੇ ਨਾਲ ਲੋਕਾਂ ਨੂੰ ਸਮਝਾਉਣਾ ਵੀ ਆ ਵੀ ਪਿੱਛੇ ਜੋ ਜੁਰਮ ਕਰ ਲਿਆ ਵਾ, ਅੱਗੇ ਤੋਂ ਆਪਦੇ ਪਰਿਵਾਰ ਨੂੰ, ਆਪਦੇ ਬੱਚਿਆਂ ਨੂੰ ਜਾ ਕੇ ਵੇਖੋ। ਹਾਂਜੀ, ਤੁਹਾਡੀ ਬੜੀ ਵੱਡੀ ਸੇਵਾ ਆ, ਨਾਲੇ ਪੁੰਨ ਨਾਲੇ ਫਲੀਆਂ। ਜਿੱਥੇ ਕਿਸੇ ਨੂੰ ਸੁਧਾਰਨ ਦਾ ਮੌਕਾ ਮਿਲੇ, ਇਹਦੋਂ ਵਧੀਆ ਜੋਬ ਕੋਈ ਨਹੀਂ ਹੋ ਸਕਦੀ। ਠੀਕ ਹੈ ਮੁੰਡਿਓ? ਠੀਕ ਹੈ ਜੀ, ਮੁਬਾਰਕਾਂ ਬਹੁਤ ਬਹੁਤ। ਅੱਜ ਸਾਡੇ ਜੇਲ੍ਹ ਡਿਪਾਰਟਮੈਂਟ ਦੇ ਵਿੱਚ ਜੇਬੀਟੀ 5 ਟੀਚਰਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਆ, ਜਿਹੜੇ ਕਿ ਪਹਿਲਾਂ ਅਸੀਂ 5 ਜੇਬੀਟੀ ਟੀਚਰ ਵੱਖ-ਵੱਖ ਜੇਲ੍ਹਾਂ ਦੇ ਵਿੱਚ ਲਾਏ ਸੀ, ਜਿੱਥੇ ਜੇ ਕੋਈ ਕੈਦੀ ਆ ਜਾਂ ਕੋਈ ਹਵਾਲਾਤੀ ਆ ਜਾਂ ਜਿਵੇਂ ਛੋਟੇ ਬੱਚੇ ਜੇਲ੍ਹ ਦੇ ਵਿੱਚ ਜਨਮ ਲੈ ਲੈਂਦੇ ਆ, ਉਹਨਾਂ ਬੱਚਿਆਂ ਨੂੰ ਜਾਂ ਕੈਦੀਆਂ ਨੂੰ ਜੇ ਕੋਈ ਪੜ੍ਹਨਾ ਚਾਹੁੰਦਾ, ਇਹ ਟੀਚਰ ਪੜ੍ਹਾਇਆ ਕਰਨਗੇ। ਉਹਦੇ ਤਹਿਤ ਹੀ 5 ਟੀਚਰ ਅੱਜ ਹੋਰ ਇਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਆ। ਨਾਲ ਜਿਹੜੇ ਬੰਦਿਆਂ ਦੀ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰਦਿਆਂ ਔਨ ਡਿਊਟੀ ਜਾਂ ਕਿਤੇ ਸੜਕ ਤੇ ਜਾਂਦਿਆਂ ਸੜਕੀ ਹਾਦਸੇ ਦੇ ਵਿੱਚ ਮੌਤ ਹੋ ਗਈ, ਉਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਜਿਹੜੇ ਯੋਗ ਮੈਂਬਰ ਸਨ, ਉਹਨਾਂ ਨੂੰ ਵੀ ਅੱਜ ਨਿਯੁਕਤੀ ਪੱਤਰ ਦਿੱਤੇ ਗਏ ਆ, ਜਿਹਦੇ 'ਚ ਚਾਰ ਕਲਰਕ ਨੇ, ਇੱਕ ਵਾਰਡਰ ਆ ਤੇ ਚਾਰ ਸੇਵਾਦਾਰ ਭਰਤੀ ਕੀਤੇ ਗਏ ਆ। ਇਹ ਡਿਪਾਰਟਮੈਂਟ ਉਹ ਡਿਪਾਰਟਮੈਂਟ ਹੈ ਜਿਹਦੇ ਵਿੱਚ ਮੁਲਾਜ਼ਮ ਨਾਲ, ਜਿਵੇਂ ਕਹ ਲਓ, ਨਾਲੇ ਪੁੰਨ ਨਾਲੇ ਫਲੀਆਂ, ਨਾਲ ਤੇ ਇਹਨਾਂ ਨੂੰ ਤਨਖਾਹ ਮਿਲਣੀ ਆ, ਨਾਲ ਇਹ ਸਾਡੀਆਂ ਜਿਹੜੀਆਂ ਜੇਲ੍ਹਾਂ ਅਸਲ 'ਚ ਤੇ ਸੁਧਾਰ ਘਰ ਨੇ। ਜੇ ਕੋਈ ਬੰਦਾ ਕ੍ਰਾਈਮ ਕਰ ਪੈਂਦਾ, ਭਾਵੇਂ ਜਾਣੇ 'ਚ ਤੇ ਭਾਵੇਂ ਅਣਜਾਣੇ 'ਚ, ਕੋਸ਼ਿਸ਼ ਇਹੋ ਹੁੰਦੀ ਹੈ ਸਾਡੀ ਤੇ ਸਾਡੇ ਡਿਪਾਰਟਮੈਂਟ ਦੇ ਅਫਸਰਾਂ ਦੀ ਕਿ ਉਹਨਾਂ ਲੋਕਾਂ ਨੂੰ ਸੁਧਾਰ ਕੇ ਉਹਨਾਂ ਦੇ ਪਰਿਵਾਰਾਂ 'ਚ ਮੁੜ ਭੇਜਿਆ ਜਾਵੇ ਤੇ ਉਹ ਆਪਦੇ ਪਰਿਵਾਰਾਂ ਨੂੰ, ਆਪਦੇ ਬੱਚਿਆਂ ਨੂੰ, ਆਪਦੇ ਮਾਤਾ ਪਿਤਾ ਨੂੰ, ਉਹਨਾਂ ਦਾ ਦੇਖਭਾਲ ਕਰ ਸਕਣ, ਬੱਚਿਆਂ ਨੂੰ ਪੜ੍ਹਾ ਲਿਖਾ ਕੇ ਕਿਸੇ ਚੰਗੇ ਪਾਸੇ ਲਾਉਣ, ਨਾ ਕਿ ਆਪਦੀ ਤਰ੍ਹਾਂ ਜਿਵੇਂ ਆਪ ਜੇਲ੍ਹਾਂ ਦੇ ਵਿੱਚ ਗਏ ਆ ਤੇ ਬੱਚੇ ਵੀ ਗਲਤ ਰਸਤੇ ਨਾ ਪੈਣ। ਸਾਡੀ ਕੋਸ਼ਿਸ਼ ਇਹੋ ਹੁੰਦੀ ਆ। ਜਿਹੜੇ ਟੀਚਰ ਭਰਤੀ ਕੀਤੇ ਆ, ਇਹਨਾਂ ਟੀਚਰਾਂ ਦੀ ਵੀ ਬੜੀ ਵੱਡੀ ਸੇਵਾ ਹੋਊਗੀ ਜੇਲ੍ਹਾਂ ਦੇ ਵਿੱਚ। ਵੇਖੋ, ਉਹ ਬੰਦੇ ਜਿਨ੍ਹਾਂ ਨੇ ਕ੍ਰਾਈਮ ਕਰਕੇ ਜੇਲ੍ਹਾਂ ਦੇ ਵਿੱਚ ਜਾਣਾ ਤੇ ਉਹਨਾਂ ਬੰਦਿਆਂ ਨੂੰ ਇਹਨਾਂ ਨੇ ਸਿੱਖਿਆ ਦੇਣੀ ਆ, ਪੜ੍ਹਾਈ ਕਰਾਉਣੀ ਆ। ਤੇ ਮੈਂ ਤੇ ਇਹੋ ਬੇਨਤੀ ਕਰੂੰਗਾ, ਜਿਵੇਂ ਮਾਨ ਸਰਕਾਰ ਨੇ ਇਹਨਾਂ ਬੱਚਿਆਂ ਨੂੰ ਨੌਕਰੀ ਦਿੱਤੀ, ਟੋਟਲ ਅੱਜ 13 ਨਿਯੁਕਤੀ ਪੱਤਰ ਦਿੱਤੇ ਆ, ਤੇ ਇਹਨਾਂ ਬੱਚਿਆਂ ਨੂੰ ਪੁੱਛ ਕੇ ਵੀ ਤੁਹਾਡਾ ਘਰ ਕਿੱਥੇ ਆ, ਨੇੜਲਾ ਸਟੇਸ਼ਨ ਦਿੱਤਾ। ਨਹੀਂ ਤਾਂ ਆਪਾਂ ਵੇਂਹਦੇ ਰਹੇ ਹਾਂ ਪੁਰਾਣੀਆਂ ਸਰਕਾਰਾਂ ਦੇ ਵੇਲੇ, ਭਾਵੇਂ ਸਰਕਾਰ ਅਕਾਲੀ ਭਾਜਪਾ ਦੀ ਤੇ ਭਾਵੇਂ ਕਾਂਗਰਸ ਦੀ ਹੀ, ਮਰਜ਼ੀ ਨਾਲ ਸੰਬੰਧਿਤ ਮਹਿਕਮਿਆਂ ਦੇ ਜਿਹੜੇ ਅਫਸਰ ਆ ਜਾਂ ਮੰਤਰੀ ਆ, ਉਹਨਾਂ ਮਰਜ਼ੀ ਨਾਲ ਸਟੇਸ਼ਨ ਦੇਣੇ, 100-100, 150-150 ਕਿਲੋਮੀਟਰ, 200-200 ਕਿਲੋਮੀਟਰ ਦੂਰ ਸਟੇਸ਼ਨ ਦੇ ਦੇਣੇ। ਮੁੜ ਕੇ ਉਹਨਾਂ ਬੱਚਿਆਂ ਨੇ ਆਪਦੀਆਂ ਬਦਲੀਆਂ ਕਰਾਉਣ ਲਈ ਲੀਡਰਾਂ ਦੇ ਘਰਾਂ ਦੇ ਗੇੜੇ ਮਾਰਨੇ, ਕਈ ਤਰ੍ਹਾਂ ਦੇ ਉਹਨਾਂ ਨੇ ਵਿਚਾਰਿਆਂ ਨੇ ਪ੍ਰਬੰਧ ਕਰਕੇ ਫਿਰ ਬਦਲੀਆਂ ਵਾਪਸ ਕਰਾਉਣੀਆਂ। ਅੱਜ ਨਿਯੁਕਤੀ ਪੱਤਰ ਦਿੱਤੇ ਆ 13 ਬੱਚਿਆਂ ਨੂੰ ਤੇ ਉਹਨਾਂ ਨੂੰ ਪੁੱਛ ਕੇ ਜਿੱਥੇ ਉਹਨਾਂ ਦੇ ਘਰ ਆ, ਘਰਾਂ ਦੇ ਲਾਗੇ ਵਾਲੇ ਹੀ ਉਹਨਾਂ ਨੂੰ ਸਟੇਸ਼ਨ ਦਿੱਤੇ ਗਏ ਆ। ਉਹਨਾਂ ਨੂੰ ਤਾਂ ਇਹ ਸਟੇਸ਼ਨ ਦਿੱਤੇ ਆ ਵੀ ਉਹ ਤਨਦੇਹੀ ਨਾਲ ਪੂਰਾ ਮਨ ਲਾ ਕੇ ਲਗਨ ਦੇ ਨਾਲ ਆਪਦਾ ਕੰਮ ਕਰਨ, ਆਪਦੀ ਜਿਹੜੀ ਉਹਨਾਂ ਦੀ ਡਿਊਟੀ ਆ ਉਹਨੂੰ ਸੇਵਾ ਸਮਝ ਕੇ ਨਿਭਾਉਣ, ਨਾ ਕਿ ਜੇ ਵੇਖੋ ਪੁਰਾਣੀਆਂ ਸਰਕਾਰਾਂ 100-200 ਕਿਲੋਮੀਟਰ ਜਦੋਂ ਦੂਰ ਸਟੇਸ਼ਨ ਮਿਲਦੇ ਸੀ, ਉਹ ਬੰਦਾ ਤੇ ਫਿਰ ਰਸਤੇ ਦੇ ਵਿੱਚ ਹੀ ਸਾਰਾ ਦਿਨ ਬਤੀਤ ਕਰ ਲੈਂਦਾ ਤੇ ਉਹ ਨੌਕਰੀ ਕੀ ਕਰੂਗਾ? ਤੇ ਜਦੋਂ ਇਸ ਤਰ੍ਹਾਂ ਸਰਕਾਰ ਬੱਚਿਆਂ ਨੂੰ ਆਪਦੇ ਘਰ ਲਾਗੇ ਵਾਲੇ ਸਟੇਸ਼ਨ ਦਊਗੀ, ਉਹ ਬੱਚੇ ਪੂਰੀ ਮਿਹਨਤ ਨਾਲ, ਪੂਰੀ ਲਗਨ ਨਾਲ ਕੰਮ ਕਰਨਗੇ। ਤੇ ਸਾਡੇ ਜੇਲ੍ਹਾਂ ਦੇ ਵਿੱਚ ਆ ਪਿਛਲੇ 4-4.5 ਮਹੀਨਿਆਂ ਦੇ ਵਿੱਚ ਜਦੋਂ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ, ਉਹਦੇ ਤਹਿਤ 15 ਤੋਂ 18 ਹਜ਼ਾਰ ਜਿਹੜੇ NDPS ਦੇ ਵਿੱਚ ਜਿਹੜੇ ਸਮਗਲਰ ਆ, ਉਹਨਾਂ ਤੇ ਕਾਰਵਾਈਆਂ ਕਰ ਕਰਕੇ ਜੇਲ੍ਹਾਂ ਦੇ ਵਿੱਚ ਭੇਜਿਆ। ਤੇ ਸਾਡੇ ADGP ਜੇਲ੍ਹਾਂ ਅਰੁਣਪਾਲ ਜੀ ਵੀ ਮੇਰੇ ਨਾਲ ਬੈਠੇ ਆ। ਇਹਨਾਂ ਦੀ ਅਗਵਾਈ ਦੇ ਵਿੱਚ ਸਾਰੇ ਸਾਡੇ ਪੁਲਿਸ ਅਫਸਰ ਸਾਡੇ ਸਹਿਯੋਗ ਦੇ ਨਾਲ ਬੜੇ ਵਧੀਆ ਢੰਗ ਦੇ ਨਾਲ ਕੋਆਰਡੀਨੇਟ ਕਰਕੇ ਜੇਲ੍ਹਾਂ ਨੂੰ ਵਧੀਆ ਢੰਗ ਨਾਲ ਚਲਾ ਰਹੇ ਆ। ਇਹ ਉਹ ਡਿਪਾਰਟਮੈਂਟ ਆ ਜਿਹਦੇ ਵਿੱਚ ਆਪਦੀ ਜਾਨ ਤਲੀ ਤੇ ਧਰ ਕੇ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ, ਪੰਜਾਬ ਦੇ ਲੋਕਾਂ ਵਾਸਤੇ ਅਮਨ ਸ਼ਾਂਤੀ, ਪੰਜਾਬ ਦੇ ਲੋਕਾਂ ਨੂੰ ਸੁੱਖ ਸਹੂਲਤਾਂ ਮੁਹੱਈਆ ਹੋਣ, ਇਹ ਉਹ ਡਿਪਾਰਟਮੈਂਟ ਆ ਜਿਹੜਾ ਕਿ ਕ੍ਰਿਮੀਨਲ ਲੋਕਾਂ ਨੂੰ ਸੁਧਾਰ ਕੇ ਫੇਰ ਵਾਪਸ ਉਹਨਾਂ ਦੇ ਪਰਿਵਾਰਾਂ 'ਚ ਭੇਜਣ ਦਾ ਯਤਨ ਕਰਦਾ। ਇਹ ਤੇ ਅੱਗੇ ਉਸ ਬੰਦੇ ਤੇ ਡਿਪੈਂਡ ਕਰਦਾ ਜਿਹੜਾ ਬੰਦਾ ਕ੍ਰਾਈਮ ਕਰਕੇ ਆਇਆ ਵੀ ਉਹਨੇ ਗਾਂਹ ਜਾ ਕੇ ਆਪਦੇ ਪਰਿਵਾਰ 'ਚ ਕਿਹੋ ਜਿਹੀ ਜ਼ਿੰਦਗੀ ਗੁਜ਼ਰ ਬਸਰ ਕਰਨੀ ਆ। ਪਰ ਮੈਂ ਇਹੋ ਸਾਰੇ ਲੋਕਾਂ ਨੂੰ ਅਪੀਲ ਵੀ ਕਰੂੰਗਾ ਤੇ ਹਦਾਇਤ ਵੀ ਕਰੂੰਗਾ, ਜਿਹੜੇ ਲੋਕ ਕ੍ਰਾਈਮ ਕਰਦੇ ਆ ਨਾ, ਕੋਈ ਵੀ ਕ੍ਰਾਈਮ ਕਰਦੇ ਆ, ਮੈਂ ਤੇ ਜੇਲ੍ਹਾਂ ਦੇ ਵਿੱਚ ਵੇਖਿਆ ਜਿਹੜਾ ਬੰਦਾ ਜਾਣ ਬੁੱਝ ਕੇ ਕ੍ਰਾਈਮ ਕਰਦਾ, ਭਾਵੇਂ ਕੋਈ ਸਮਗਲਿੰਗ ਕਰਦਾ, ਭਾਵੇਂ ਕੋਈ ਕਿਸੇ ਦਾ ਕਤਲ ਕਰਦਾ ਜਾਂ ਕੋਈ ਡਾਕਾ ਮਾਰਦਾ, ਉਹ ਬੰਦੇ ਕਦੀ ਸੁਖੀ ਨਹੀਂ ਹੁੰਦੇ। ਉਹਨਾਂ ਦੀ ਜ਼ਿੰਦਗੀ ਚੰਦ ਦਿਨਾਂ ਦੀ ਹੁੰਦੀ ਆ, ਉਹ ਥੋੜੇ ਦਿਨਾਂ ਦੇ ਮਹਿਮਾਨ ਹੁੰਦੇ ਆ। ਜਿਹੜਾ ਬੰਦਾ ਆਪਦੇ ਪਰਿਵਾਰ 'ਚ ਦਸਾਂ ਨੌਹਾਂ ਦੀ ਕਿਰਤ ਕਰਕੇ ਆਪਦੇ ਪਰਿਵਾਰ ਨੂੰ ਪਾਲਦਾ, ਉਹਦੀਆਂ ਪੀੜ੍ਹੀਆਂ ਜਿਹੜੀਆਂ ਉਹ ਲੰਮਾ ਸਮਾਂ ਰਾਜ ਕਰਦੀਆਂ, ਉਹ ਤਰੱਕੀ ਕਰਦੇ ਆ, ਉਹਨਾਂ ਦੇ ਬੱਚੇ ਅਫਸਰ ਬਣਦੇ ਆ, ਬਿਜ਼ਨਸਮੈਨ ਬਣਦੇ ਆ, ਜਿਹੜੇ ਬੰਦੇ ਦਸਾਂ ਨੌਹਾਂ ਦੀ ਕਿਰਤ ਕਰਦੇ ਆ। ਜਿਹੜਾ ਬੰਦਾ ਕ੍ਰਾਈਮ ਕਰਦਾ, ਕ੍ਰਿਮੀਨਲ ਹੁੰਦਾ, ਉਹਦਾ ਕਾਨੂੰਨ ਨੂੰ ਵੀ ਪਤਾ ਹੁੰਦਾ ਤੇ ਕਾਨੂੰਨ ਤਹਿਤ ਉਸ ਬੰਦੇ ਤੇ ਕਾਰਵਾਈ ਵੀ ਹੁੰਦੀ ਆ। ਤੇ ਇਹ ਨਾ ਕੋਈ ਸੋਚੇ ਵੀ ਸ਼ਾਇਦ ਕੋਈ ਕ੍ਰਾਈਮ ਕਰਕੇ ਤੇ ਕਾਨੂੰਨ ਤੋਂ ਬਚ ਜਾਊਗਾ। ਕਾਨੂੰਨ ਦੇ ਹੱਥ ਬੜੇ ਲੰਮੇ ਆ, ਉਹਦੇ ਤਹਿਤ ਸਰਕਾਰ ਨੇ, ਕਾਨੂੰਨ ਨੇ ਤੇ ਕਾਰਵਾਈ ਕਰਨੀ ਕਰਨੀ ਆ। ਜਿਹੜੀ ਕੁਦਰਤ ਆ, ਕੁਦਰਤ ਵੀ ਬੜੀ ਬੇਅੰਤ ਆ, ਕੁਦਰਤ ਨੇ ਵੀ ਇਨਸਾਫ ਜਿਹੜਾ ਉਹ ਕਰਨਾ ਹੀ ਹੁੰਦਾ। ਜਿਹੜੇ ਲੋਕ ਕਿਸੇ ਨੂੰ ਮਾਰਦੇ ਆ, ਆਪਾਂ ਕਈ ਵਾਰ ਵੇਖਿਆ ਜੇ ਕੋਈ ਕਿਸੇ ਨੂੰ ਗੋਲੀ ਮਾਰਦਾ, ਉਹ ਬੰਦਾ ਵੀ ਉਸੇ ਤਰ੍ਹਾਂ ਗੋਲੀ ਨਾਲ ਹੀ ਮਰਦਾ, ਭਾਵੇਂ ਕੋਈ 2 ਮਹੀਨੇ 2 ਸਾਲ ਲੱਗ ਜਾਣ ਤੇ ਭਾਵੇਂ 5 ਸਾਲ ਲੱਗ ਜਾਣ, ਜਿਹਨੇ ਜੋ ਕਰਨਾ ਉਹਨੂੰ ਉਹ ਭਰਨਾ ਹੀ ਪੈਣਾ। ਇਸ ਕਰਕੇ ਆਪਾਂ ਨੂੰ ਹਮੇਸ਼ਾ ਚੰਗੇ ਕੰਮਾਂ ਨੂੰ ਤਰਜੀਹ ਦੇਣੀ ਚਾਹੀਦੀ ਆ। ਕਰ ਭਲਾ ਹੋ ਭਲਾ, ਇਨਸਾਨ ਦਾ ਕੰਮ ਇਹ ਆ, ਇਨਸਾਨੀਅਤ ਉਹੋ ਹੀ ਅਖਵਾਉਂਦੀ ਆ ਜਿਹੜਾ ਬੰਦਾ ਇਨਸਾਨ ਦਾ, ਲੋਕਾਂ ਦਾ ਭਲਾ ਕਰਦਾ। ਤੇ ਜਿਹੜੇ ਬੰਦੇ ਲੋਕਾਂ ਦਾ ਭਲਾ ਕਰਦੇ ਆ, ਉਹ ਤਰੱਕੀ ਕਰਦੇ ਆ, ਉਹਨਾਂ ਦੇ ਬੱਚੇ ਵੀ ਤਰੱਕੀ ਕਰਦੇ ਆ, ਉਹਨਾਂ ਦੀਆਂ ਪੀੜ੍ਹੀਆਂ ਲੰਮਾ ਸਮਾਂ ਤਰੱਕੀ ਦੇ ਰਾਹ ਤੇ ਪੈਂਦੀਆਂ। ਤੇ ਜਿਹੜੇ ਬੰਦੇ ਕਿਸੇ ਵਾਸਤੇ ਗਲਤ ਕਰਦੇ, ਕਿਸੇ ਲਈ ਖੂਹ ਪੁੱਟਦੇ ਆ, ਉਹਦੇ ਵਾਸਤੇ ਆਪਦੇ ਲਈ ਖਾਤਾ ਖੁੱਲ ਜਾਂਦਾ। ਇਸ ਕਰਕੇ ਇਹੋ ਬੇਨਤੀ ਆ ਵੀ ਜਿਹੜੇ ਲੋਕ ਵੀ, ਕਿਉਂਕਿ ਸਾਡਾ ਡਿਪਾਰਟਮੈਂਟ ਆ, ਤੇ ਜਦੋਂ ਜੇਲ੍ਹਾਂ ਦੇ ਵਿੱਚ ਚੈੱਕ ਕਰਨ ਜਾਈਦਾ, ਉੱਥੇ ਜਦੋਂ ਵੇਖੀਦਾ ਜਾ ਕੇ ਕਈ ਵਾਰ ਕਈ ਬੰਦਿਆਂ ਤੇ ਅਚਨਚੇਤ ਕ੍ਰਾਈਮ ਹੋ ਜਾਂਦਾ, ਜਿਵੇਂ ਕੋਈ ਨਹੀਂ ਕਿਸੇ ਨਾਲ ਕੋਈ ਲੜਾਈ ਝਗੜਾ ਹੁੰਦਾ, ਗੁੱਸੇ 'ਚ ਆਇਆ, 2-4 ਸਕਿੰਟ ਦਾ ਗੁੱਸਾ, ਉਹ ਕਿਸੇ ਨੂੰ ਕੋਈ ਮਾੜੀ ਮੋੜ ਸੱਟ ਮਾਰੀ ਤੋਂ ਸੱਟ ਕਿਸੇ ਇਹੋ ਜਿਹੇ ਅੰਗ ਤੇ ਲੱਗ ਗਈ ਜਿੱਥੇ ਸੱਟ ਲੱਗਣ ਨਾਲ ਉਹ ਇਨਸਾਨ ਦੀ ਮੌਤ ਹੋ ਗਈ, ਤੇ ਮੁੜ ਕੇ ਉਹ 302 ਦੇ ਵਿੱਚ ਉਹਦੀ ਸਾਰੀ ਜ਼ਿੰਦਗੀ ਬਰਬਾਦ ਹੋ ਗਈ। ਵੀ ਆਪਣਾ 2-4 ਸਕਿੰਟ ਦਾ ਗੁੱਸਾ ਉਹ ਤੇ ਵੀ ਕੰਟਰੋਲ ਕਰਨਾ ਚਾਹੀਦਾ, ਕਦੀ ਗੁੱਸੇ 'ਚ ਨਹੀਂ ਆਉਣਾ ਚਾਹੀਦਾ। ਆ ਇੱਕ ਲੁਧਿਆਣੇ ਦੇ ਇਲਾਕੇ ਦੀ ਸ਼ਾਇਦ ਗੱਲ ਆ, ਕੋਈ ਪਾਰਕਿੰਗ ਚ ਲਾਉਣ ਨੂੰ ਗੱਡੀਆਂ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋ ਗਈ ਤੇ ਉਹ ਮੁੰਡਾ ਕੋਈ ਕੈਨੇਡਾ ਤੋਂ ਆਇਆ, ਕੈਨੇਡਾ ਦਾ ਸਿਟੀਜ਼ਨ, ਤੇ ਇੱਧਰ ਆ ਕੇ ਉਹਨੇ ਆਰਮ ਲਾਇਸੈਂਸ ਲੈ ਲਿਆ, ਲੈ ਕੇ ਸ਼ਾਇਦ 22-23 ਸਾਲ ਉਮਰ ਸੀ ਉਹਦੀ ਨੌਜਵਾਨ ਦੀ, ਉਹ ਆਰਮ ਲਾਇਸੈਂਸ ਲੈ ਲਿਆ, ਕੁਆਰਾ ਮੁੰਡਾ ਨੌਜਵਾਨ, ਤੇ ਉਹ 45-50 ਸਾਲ ਦਾ ਕੋਈ ਬੰਦਾ ਸੀ ਜਿਹਦੇ ਨਾਲ ਗੱਡੀ ਪਾਰਕਿੰਗ ਲਾਉਣ ਨੂੰ ਤੂੰ ਤੂੰ ਮੈਂ ਮੈਂ ਹੋ ਗਈ ਤੇ ਉਹ ਚਲੇ ਵੀ ਗਏ। ਉਹ ਫੇਰ ਉਤਰ ਕੇ ਜਿਹੜਾ ਵੱਡੀ ਉਮਰ ਦਾ 45-50 ਸਾਲ ਦਾ, ਉਹਨੇ ਆ ਕੇ ਉਹਨੂੰ ਨੌਜਵਾਨ ਨੂੰ ਫੇਰ ਕੁਝ ਕਿਹਾ, ਉਹ ਸੀਸੀਟੀਵੀ 'ਚ ਉਸੇ ਤਰ੍ਹਾਂ ਆਉਂਦੇ ਆ, ਕੁਝ ਕਿਹਾ ਤੇ ਉਹਨੇ ਮੁੰਡੇ ਨੇ ਤੈਸ਼ 'ਚ ਆ ਕੇ ਕੱਢ ਕੇ ਆਪਦੀ ਰਿਵਾਲਵਰ ਤੇ ਉਹਨੂੰ ਗੋਲੀ ਮਾਰਤੀ। ਉਹ 45-50 ਸਾਲ ਦਾ ਜਿਹੜਾ ਆਦਮੀ ਸੀ ਉਹਦੀ ਮੌਤ ਹੋ ਗਈ ਤੇ ਉਹ ਮੁੰਡਾ ਜਿਹੜਾ ਕੈਨੇਡਾ ਦਾ ਸਿਟੀਜ਼ਨ 23 ਸਾਲ ਦਾ ਕੁਆਰਾ ਅਨਮੈਰਿਡ, ਉਹਦੀ ਹੁਣ ਸਾਰੀ ਜ਼ਿੰਦਗੀ ਜੇਲ੍ਹ 'ਚ ਲੰਘ ਜਾਣੀ। ਕੱਲਾ ਮਾਪਿਆਂ ਦਾ ਪੁੱਤ ਹੀ, ਮਾਂ ਪਿਓ ਵਿਚਾਰੇ ਵਿਲਕਦੇ ਮਰ ਜਾਣੇ ਆ ਤੇ ਮੁੰਡੇ ਨੇ ਜੇਲ੍ਹ 'ਚ ਰਹਿ ਕੇ ਇਹਦੀ ਜ਼ਿੰਦਗੀ ਇੱਥੇ ਬਰਬਾਦ ਹੋ ਜਾਣੀ। ਇਸ ਕਰਕੇ ਕਈ ਵਾਰ ਕੋਈ ਕਿਸੇ ਨੂੰ ਜਾਣਦਾ ਵੀ ਨਹੀਂ ਹੁੰਦਾ। ਹੁਣ ਪਾਰਕਿੰਗ 'ਚ ਲਾਉਂਦੇ ਗੱਡੀਆਂ, ਉਹ ਕਿਹੜੇ ਇੱਕ ਦੂਜੇ ਨੂੰ ਜਾਣਦੇ ਹੋਣਗੇ। 2-4 ਸਕਿੰਟ ਦਾ ਗੁੱਸਾ ਹੈ, ਜਾਂ ਤੇ ਉਹ ਬੰਦਾ ਟਲ ਜਾਂਦਾ ਤੇ ਜਾਂ ਉਹ ਨੌਜਵਾਨ ਟਲ ਜਾਂਦਾ, ਤੇ ਨਾ ਉਹ ਮਰਦਾ ਤੇ ਨਾ ਉਹ ਜੇਲ੍ਹ 'ਚ ਜਾਂਦਾ। ਉਹ ਇਕੱਲੇ ਆਪ ਨਾ ਉਹ ਇਕੱਲਾ ਉਹ ਮਰਨ ਵਾਲਾ ਗਿਆ ਤੇ ਨਾ ਉਹ ਇਕੱਲਾ ਜੇਲ੍ਹ ਵਾਲਾ। ਉਹ ਜੇਲ੍ਹ ਵਾਲੇ ਦਾ ਪਰਿਵਾਰ ਵੀ ਬਰਬਾਦ ਹੋ ਗਿਆ ਤੇ ਮਰਨ ਵਾਲੇ ਦੇ ਵੀ ਬੱਚੇ, ਉਹਦੀ ਵਾਈਫ, ਉਹਦਾ ਮਾਂ ਪਿਓ, ਉਹ ਸਾਰੇ ਬਰਬਾਦ ਹੋ ਗਏ। ਇਸ ਕਰਕੇ ਇਹੋ ਬੇਨਤੀ ਆ, ਇਹ ਗੱਲਾਂ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਆ। ਕੋਈ ਲੜ ਕੇ ਜੰਗ ਨਹੀਂ ਜਿੱਤ ਸਕਦਾ, ਲੜ ਕੇ ਦੁਨੀਆ ਨੂੰ ਨਹੀਂ ਜਿੱਤ ਸਕਦਾ। ਪਿਆਰ ਨਾਲ ਆਪਾਂ ਸਾਰੀ ਦੁਨੀਆ ਨੂੰ ਜਿੱਤ ਸਕਦੇ ਆ। ਪਿਆਰ ਨਾਲ ਆਪਾਂ ਆਪਦੇ ਇਲਾਕੇ ਨੂੰ, ਆਪਦੇ ਆਂਢ ਗੁਆਂਢ ਨੂੰ ਜਿੰਨਾ ਮਰਜ਼ੀ ਪਿਆਰ ਵਧਾ ਲਈਏ, ਤੇ ਜੇ ਗੁੱਸਾ ਤੇ ਇੱਕ ਥਾਂ ਤੇ ਕਰ ਲਿਆ ਤੇ ਉਹਦੇ ਨਾਲ ਹੀ ਵਿਨਾਸ਼ ਹੋ ਜਾਣਾ। ਤੇ ਮੈਂ ਫਿਰ ਤੋਂ ਇਹੋ ਬੇਨਤੀ ਕਰੂੰਗਾ, ਨਾ ਤੇ ਕੋਈ ਗਲਤ ਕੰਮ ਕਰੇ, ਨਾ ਕੋਈ ਸਮਗਲਿੰਗ ਕਰੇ, ਨਾ ਕੋਈ ਜੁਰਮ ਕਰੇ, ਇਹਨਾਂ ਚੀਜ਼ਾਂ ਦਾ ਅੰਤ ਉਹ ਮਾੜਾ। ਧੰਨ।